ਚਾਹੇ ਕਿੰਨੀ ਵੀ ਨਿਰਾਸ਼ਗੀ ਹੋਵੇ ਐਨਾ ਤਿੰਨ ਲੋਕਾਂ ਨਾਲ ਹਮੇਸ਼ਾ ਬਣਾ ਕੇ ਰੱਖਣਾ ਬਹੁਤ ਸਮਾਂ ਪਹਿਲਾਂ ਦੀ ਗੱਲ ਹੈ ਇੱਕ ਵਪਾਰੀ ਨੇ ਆਪਣੇ ਪੁੱਤਰ ਨੂੰ 300 ਰੁਪਏ ਦਿੱਤੇ ਤੇ ਕਿਹਾ ਪੁੱਤ ਐਨਾ ਪੈਸਿਆਂ ਨਾਲ ਦੁਨੀਆ ਦੇਖ ਤੇ ਆਪਣੀ ਕਿਸਮਤ ਅਜ਼ਮਾ ਪਿਓ ਦਾ ਕਹਿਣਾ ਮੰਨਦੇ ਹੋਏ ਮਹਿੰਦਰ ਨਾਮ ਦੇ ਉਸ ਨੌਜਵਾਨ ਨੇ ਯਾਤਰਾ ਸ਼ੁਰੂ ਕਰ ਦਿੱਤੀ ਕੁਝ ਦੂਰ ਚੱਲਨ ਤੇ ਮਹਿੰਦਰ ਨੇ ਦੇਖਿਆ ਕਿ ਕੁਝ ਲੋਕ ਇੱਕ ਕੁੱਤੇ ਤੇ ਬਹਿਸ ਕਰ ਰਹੇ ਸੀ। ਕੁਝ ਲੋਕ ਉਸਨੂੰ ਮਾਰਨਾ ਚਾਹੁੰਦੇ ਸੀ, ਜਦਕਿ ਕੁਝ ਲੋਕ ਉਸਨੂੰ ਛੱਡਣ ਦੇ ਪੱਖ ਸਨ। ਮਹਿੰਦਰ ਦੇ ਦਿਲ 'ਚ ਉਸ ਕੁੱਤੇ ਨੂੰ ਦੇਖ ਕੇ ਦਇਆ ਆਈ। ਉਹ ਉਹਨਾਂ ਕੋਲ ਜਾਂਦਾ ਹੈ ਤੇ ਬੜੇ ਆਰਾਮ ਨਾਲ ਕਹਿੰਦਾ ਹੈ ਕਿ ਭਰਾਵੋ, ਤੁਸੀਂ ਇਸ ਕੁੱਤੇ ਨੂੰ ਕਿਉਂ ਮਾਰ ਰਹੇ ਹੋ? ਜੇਕਰ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ, ਤਾਂ ਮੈਂ ਤੁਹਾਨੂੰ 100 ਰੁਪਏ ਦਿੰਦਾ ਹਾਂ, ਪਰ ਇਸ ਕੁੱਤੇ ਨੂੰ ਛੱਡ ਦਿਓ। ਉਨਾ ਲੋਕਾਂ ਨੇ ਮਹਿੰਦਰ ਦਾ ਪ੍ਰਸਤਾਵ ਮੰਨ ਲਿਆ ਤੇ ਉਸਨੇ 100 ਰੁਪਏ ਦੇ ਕੇ ਕੁੱਤੇ ਨੂੰ ਲੈ ਲਿਆ। ਕੁੱਤਾ ਮਹਿੰਦਰ ਦਾ ਦੋਸਤ ਬਣ ਗਿਆ ਤੇ ਦੋਵਾਂ ਨੇ ਇਕੱਠੇ ਯਾਤਰਾ ਸ਼ੁਰੂ ਕਰ ਦਿੱਤੀ। ਅੱਗੇ ਵਧਦੇ ਹੋਏ ਮਹਿੰਦਰ ਨੂੰ ਕੁਝ ਹੋਰ ਲੋਕ ਮਿਲੇ ਜੋ ਇੱਕ ਬਿੱਲੀ ਲਈ ਲੜ ਰਹੇ ਸੀ। ਕੁਝ ਲੋਕ ਉਸਨੂੰ ਮਾਰਨਾ ਚਾਹੁੰਦੇ ਸੀ ਜਦਕਿ ਕੁਝ ਲੋਕ ਉਸਨੂੰ ਛੱਡਣ ਲਈ ਕਹਿ ਰਹੇ ਸੀ। ਮਹਿੰਦਰ ਨੇ ਫਿਰ ਉਸ ਵਿਚਾਰੀ ਬਿੱਲੀ ਤੇ ਦਇਆ ਕੀਤੀ। ਉਸਨੇ ਉਹਨਾਂ ਲੋਕਾਂ ਨੂੰ ਕਿਹਾ ਕਿ ਇਸ ਬਿੱਲੀ ਨੂੰ ਨਾ ਮਾਰੋ ਮੈਂ ਇਸ ਨੂੰ ਖਰੀਦ ਲੈਂਦਾ ਹਾਂ ਮੈਂ ਤੁਹਾਨੂੰ 100 ਰੁਪਏ ਦੇਵਾਂਗਾ ਉਹ ਲੋਕ ਮੰਨ ਗਏ ਤੇ ਮਹਿੰਦਰ ਨੇ 100 ਰੁਪਏ ਦੇ ਕੇ ਬਿੱਲੀ ਨੂੰ ਵੀ ਆਪਣੇ ਨਾਲ ਲੈ ਲਿਆ ਹੁਣ ਮਹਿੰਦਰ ਦੇ ਕੋਲ ਇੱਕ ਕੁੱਤਾ ਤੇ ਇੱਕ ਬਿੱਲੀ ਦੋ ਦੋਸਤ ਹੋ ਗਏ ਤੇ ਕੁਝ ਦੂਰ ਚੱਲਣ ਤੋਂ ਬਾਅਦ ਮਹਿੰਦਰ ਇੱਕ ਪਿੰਡ ਵਿੱਚ ਪਹੁੰਚਿਆ ਜਿੱਥੇ ਕੁਝ ਲੋਕ ਇੱਕ ਸੱਪ ਤੇ ਬਹਿਸ ਕਰ ਰਹੇ ਸੀ ਕੁਝ ਲੋਕ ਕਹਿ ਰਹੇ ਸੀ ਕਿ ਇਸ ਨੂੰ ਮਾਰ ਦਿਓ ਤੇ ਕੁਝ ਕਹਿ ਰਹੇ ਸੀ ਇਸ ਨੂੰ ਛੱਡ ਦਿਓ ਮਹਿੰਦਰ ਦਾ ਦਿਲ ਬੜਾ ਹੀ ਕੋਮਲ ਸੀ ਉਸ ਦਾ ਦਿਲ ਫਿਰ ਪਿਗਲ ਗਿਆ ਤੇ ਉਸ ਨੇ ਕਿਹਾ ਕਿ ਇਸ ਵਿਚਾਰੇ ਸੱਪ ਨੂੰ ਨਾ ਮਾਰੋ ਮੈਂ ਇਸ ਦੇ 100 ਰੁਪਏ ਦਿੰਦਾ ਹਾਂ ਉਹ ਲੋਕ ਖੁਸ਼ੀ-ਖੁਸ਼ੀ ਇਸ ਗੱਲ ਲਈ ਮੰਨ ਗਏ ਤੇ ਮਹਿੰਦਰ ਨੇ ਉਹਨਾਂ ਨੂੰ 100 ਰੁਪਏ ਦੇ ਕੇ ਸੱਪ ਨੂੰ ਆਪਣੇ ਨਾਲ ਲੈ ਲਿਆ ਦੋਸਤੋ ਮਹਿੰਦਰ ਜਿਸ ਨੇ ਆਪਣੇ 300 ਰੁਪਏ ਨਾਲ ਇੱਕ ਕੁੱਤਾ ਇੱਕ ਬਿੱਲੀ ਤੱਕ ਸਭ ਖਰੀਦ ਲਏ ਸੋਚਣ ਲੱਗਿਆ ਕਿ ਹੁਣ ਉਸਦੇ ਕੋਲ ਵਪਾਰ ਲਈ ਕੁਝ ਨਹੀਂ ਬਚਿਆ ਉਸਨੇ ਸੋਚਿਆ ਕਿ ਮੈਂ ਸਾਰਾ ਪੈਸਾ ਇਹਨਾਂ ਜਾਨਵਰਾਂ ਨੂੰ ਬਚਾਉਣ ਲਈ ਖਰਚ ਕਰ ਦਿੱਤਾ ਹੁਣ ਮੈਂ ਹੋਰ ਕੀ ਕਰ ਸਕਦਾ ਹਾਂ ਨਿਰਾਸ਼ ਹੋ ਕੇ ਉਸਨੇ ਘਰ ਜਾਣ ਦਾ ਫੈਸਲਾ ਲਿਆ ਅਗਲੀ ਸਵੇਰ ਉਹ ਆਪਣੇ ਪਿਤਾ ਕੋਲ ਪਹੁੰਚਦਾ ਹੈ ਤੇ ਆਪਣੀ ਪੂਰੀ ਕਹਾਣੀ ਸੁਣਾਉਂਦਾ ਹੈ ਜਦੋਂ ਉਸਦੇ ਪਿਓ ਨੇ ਇਹ ਸੁਣਿਆ ਕਿ ਮਹਿੰਦਰ ਨੇ ਸਾਰਾ ਪੈਸਾ ਐਵੇਂ ਹੀ ਖਰਚ ਕਰ ਦਿੱਤਾ ਹੈ ਤਾਂ ਉਹ ਬਹੁਤ ਨਰਾਜ਼ ਹੋਇਆ ਤੇ ਉਸਨੇ ਗੁੱਸੇ ਨਾਲ ਬੋਲਿਆ ਓਏ ਮੂਰਖ ਤੂੰ ਇਹ ਕੀ ਕਰ ਦਿੱਤਾ ਜਾ ਤੇ ਅਸਤਬਲ ਵਿੱਚ ਜਾ ਕੇ ਸੌਂ ਜਾ ਹੁਣ ਦੁਬਾਰਾ ਮੇਰੇ ਘਰ ਵਿੱਚ ਕਦਮ ਨਾ ਰੱਖੀਂ ਦੋਸਤੋ ਮਹਿੰਦਰ ਨੇ ਆਪਣੇ ਪਿਓ ਦੀ ਆਗਿਆ ਮੰਨੀ ਤੇ ਅਸਤਬਲ ਵਿੱਚ ਜਾ ਕੇ ਰਹਿਣ ਲੱਗਿਆ ਉੱਥੇ ਉਸ ਦਾ ਬਿਸਤਰ ਉੱਥੇ ਪਈ ਕਾਫੂਸ ਹੁੰਦੀ ਸੀ ਜੋ ਜਾਨਵਰਾਂ ਦੇ ਖਾਣ ਲਈ ਰੱਖੀ ਜਾਂਦੀ ਸੀ ਉਸ ਤੇ ਤਿੰਨ ਸਾਥੀ ਕੁੱਤਾ ਬਿੱਲੀ ਤੇ ਸੱਪ ਹਮੇਸ਼ਾ ਉਸਦੇ ਨਾਲ ਰਹਿੰਦੇ ਸੀ ਮਹਿੰਦਰ ਦਾ ਦਿਨ ਐਨਾ ਸਾਥੀਆਂ ਨਾਲ ਹੀ ਕੱਟਣ ਲੱਗਿਆ ਦਿਨ ਵਿੱਚ ਉਹ ਸਾਰੇ ਉਸ ਨਾਲ ਘੁੰਮਦੇ ਤੇ ਰਾਤ ਨੂੰ ਵੀ ਉਸ ਨਾਲ ਸੌ ਜਾਂਦੇ ਬਿੱਲੀ ਉਸਦੇ ਪੈਰਾਂ ਕੋਲ ਹੁੰਦੀ ਸੀ ਕੁੱਤਾ ਉਸਦੇ ਸਿਰ ਕੋਲ ਹੁੰਦਾ ਤੇ ਸੱਪ ਉਸਦੀ ਛਾਤੀ ਤੇ ਆਰਾਮ ਨਾਲ ਪਿਆ ਰਹਿੰਦਾ ਇੱਕ ਰਾਤ ਜਦੋਂ ਉਹ ਗੂੜੀ ਨੀਂਦ ਵਿੱਚ ਸੀ ਤਾਂ ਸੱਪ ਨੇ ਮਹਿੰਦਰ ਨੂੰ ਕਿਹਾ ਮਾਲਕ ਮੈਂ ਸਿਰਫ ਇੱਕ ਸਧਾਰਨ ਸੱਪ ਨਹੀਂ ਮੈਂ 인ਦਰ ਰਾਜ ਦਾ ਪੁੱਤ ਹਾਂ ਇੱਕ ਦਿਨ ਜਦੋਂ ਮੈਂ ਹਵਾ ਲੈਣ ਲਈ ਜ਼ਮੀਨ ਤੇ ਆਇਆ ਤਾਂ ਕੁਝ ਲੋਕਾਂ ਨੇ ਮੈਨੂੰ ਫੜ ਲਿਆ ਉਹ ਮੈਨੂੰ ਮਾਰਨ ਵਾਲੇ ਹੀ ਸੀ ਕਿ ਤੁਸੀਂ ਮੈਨੂੰ ਬਚਾ ਲਿਆ ਮੈਂ ਤੁਹਾਡੇ ਇਸ ਉਪਕਾਰ ਦਾ ਬਦਲਾ ਕਦੇ ਨਹੀਂ ਚੁਕਾ ਸਕਦਾ ਕਾਸ਼ ਤੁਸੀਂ ਮੇਰੇ ਪਿਓ ਨੂੰ ਮਿਲ ਸਕਦੇ ਤਾਂ ਉਹ ਬਹੁਤ ਖੁਸ਼ ਹੁੰਦੇ ਮਹਿੰਦਰ ਨੇ ਹੈਰਾਨੀ ਨਾਲ ਕਿਹਾ ਇਹ ਤਾਂ ਬੜੀ ਹੈਰਾਨੀਜਨਕ ਗੱਲ ਹੈ ਜੇਕਰ ਇਸ ਤਰ੍ਹਾਂ ਹੈ ਤਾਂ ਮੈਨੂੰ ਤੁਹਾਡੇ ਪਿਓ ਨਾਲ ਜ਼ਰੂਰ ਮਿਲਣਾ ਚਾਹੀਦਾ ਹੈ ਉਹ ਕਿੱਥੇ ਰਹਿੰਦੇ ਹਨ ਸਾਪਨੇ ਜਵਾਬ ਦਿੱਤਾ ਮੇਰਾ ਪਿਓ ਇੰਦਰ ਰਾਜ ਦਾ ਰਾਜਾ ਪਤਾਲ ਲੋਕ ਹੈ ਤੁਹਾਨੂੰ ਜੋ ਉਹ ਪਹਾੜ ਦਿਸ ਰਿਹਾ ਹੈ ਉਸ ਪਹਾੜ ਦੀ ਤਲਹਟੀ 'ਚ ਇੱਕ ਪਵਿੱਤਰ ਨਦੀ ਹੈ ਜੇਕਰ ਤੁਸੀਂ ਮੇਰੇ ਨਾਲ ਉੱਥੇ ਚੱਲੋ ਤੇ ਉਸ ਨਦੀ ਵਿੱਚ ਡੁਬਕੀ ਲਗਾਵੋ ਤਾਂ ਅਸੀਂ ਦੋਵੇਂ ਮੇਰੇ ਪਿਓ ਦੇ ਰਾਜ ਵਿੱਚ ਪਹੁੰਚ ਜਾਵਾਂਗੇ ਉਹ ਤੁਹਾਡੇ ਇਸ ਉਪਕਾਰ ਲਈ ਤੁਹਾਨੂੰ ਜ਼ਰੂਰ ਇਨਾਮ ਦੇਣਗੇ। ਮਹਿੰਦਰ ਉਤਸੁਕਤਾ ਵਿੱਚ ਬੋਲਿਆ, "ਠੀਕ ਹੈ। ਮੈਂ ਤੇਰੇ ਨਾਲ ਚੱਲਣ ਨੂੰ ਤਿਆਰ ਹਾਂ।" ਮਹਿੰਦਰ ਨੇ ਹੈਰਾਨੀ ਨਾਲ ਪੁੱਛਿਆ ਕਿ ਕੀ ਉਹ ਸੱਚਮੁੱਚ ਮੈਨੂੰ ਇਨਾਮ ਦੇਣਗੇ? ਪਰ ਮੇਰੇ ਕੋਲ ਤਾਂ ਕੁਝ ਮੰਗਣ ਦੀ ਹਿੰਮਤ ਹੀ ਨਹੀਂ ਹੈ। ਸੱਪ ਮੁਸਕੁਰਾਉਂਦੇ ਹੋਏ ਬੋਲਿਆ, "ਤੁਸੀਂ ਬਸ ਮੇਰੀ ਗੱਲ ਮੰਨੀ ਹੈ। ਜਦੋਂ ਵੀ ਉਹ ਤੁਹਾਡੇ ਤੋਂ ਪੁੱਛਣ ਕਿ ਤੈਨੂੰ ਕੀ ਚਾਹੀਦਾ ਹੈ, ਤਾ ਤੁਸੀਂ ਉਹਨਾਂ ਦੇ ਸੱਜੇ ਹੱਥ ਦੀ ਅੰਗੂਠੀ ਤੇ ਉਹ ਖਾਸ ਭਾਂਡਾ ਤੇ ਚਮਚਾ ਮੰਗ ਲੈਣਾ। ਮਹਿੰਦਰ ਨੇ ਹੈਰਾਨੀ ਨਾਲ ਪੁੱਛਿਆ, ਪਰ ਇੰਨੀਆਂ ਚੀਜ਼ਾਂ ਨਾਲ ਮੈਨੂੰ ਕੀ ਫਾਇਦਾ ਹੋਵੇਗਾ? ਸਾਪ ਨੇ ਦੱਸਿਆ ਕਿ ਇਹ ਕੋਈ ਸਧਾਰਨ ਚੀਜ਼ਾਂ ਨਹੀਂ ਹਨ। ਇਹ ਜਾਦੂਈ ਅੰਗੂਠੀ ਹੈ। ਇਸ ਨੂੰ ਪਾਉਣ ਵਾਲੇ ਨੂੰ ਬਸ ਇੱਛਾ ਕਰਨੀ ਹੁੰਦੀ ਹੈ ਤੇ ਉਸ ਦੀ ਹਰ ਇੱਛਾ ਪੂਰੀ ਹੋ ਜਾਂਦੀ ਹੈ। ਭਾਵੇਂ ਉਹ ਸੋਨਾ ਘਰ ਮੰਗੇ, ਭਾਵੇਂ ਖੂਬਸਾਰਾ ਧਨ-ਦੌਲਤ ਮੰਗੇ, ਕੋਈ ਵੀ ਸੁੱਖ ਸੁਵਿਧਾ ਮੰਗੇ ਜਿਸ ਚੀਜ਼ ਦੀ ਉਹ ਇੱਛਾ ਕਰੇਗਾ ਉਹ ਹੀ ਉਸਦੇ ਸਾਹਮਣੇ ਪ੍ਰਗਟ ਹੋ ਜਾਵੇਗੀ ਤੇ ਭਾਂਡਾ ਤੇ ਚਮਚਾ ਤੇਰੀਆਂ ਖਾਣ ਪੀਣ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ ਬਸ ਉਸਨੂੰ ਕਹਿਣ ਦੀ ਦੇਰੀ ਹੋਵੇਗੀ ਤੇ ਸਵਾਦਿਸ਼ਟ ਖਾਣਾ ਹਾਜ਼ਰ ਹੋ ਜਾਵੇਗਾ ਇਹਨਾਂ ਚੀਜ਼ਾਂ ਨਾਲ ਤੈਨੂੰ ਜ਼ਿੰਦਗੀ ਵਿੱਚ ਕਿਸੇ ਹੋਰ ਚੀਜ਼ ਦੀ ਜ਼ਰੂਰਤ ਨਹੀਂ ਪਵੇਗੀ ਮਹਿੰਦਰ ਨੇ ਸੱਪ ਦੀ ਇੱਕ ਗੱਲ ਮੰਨ ਲਈ ਤੇ ਆਪਣੇ ਤਿੰਨਾਂ ਸਾਥੀਆਂ ਨੂੰ ਲੈ ਕੇ ਉਸਪੋਤ ਨਦੀਵਾਲ ਚਲ ਪਿਆ ਤੇ ਉੱਥੇ ਪਹੁੰਚ ਮਹਿੰਦਰ ਉਸ ਨਦੀ ਵਿੱਚ ਛਾਲ ਮਾਰਨ ਵਾਲਾ ਸੀ ਕਿ ਮਹਿੰਦਰ ਤੋਂ ਅਲੱਗ ਹੋਣ ਦੇ ਡਰੋਂ ਕੁੱਤਾ ਤੇ ਬਿੱਲੀ ਦੋਵੇਂ ਇਕੱਠੇ ਬੋਲੇ ਮਾਲਕ ਤੁਸੀਂ ਸਾਨੂੰ ਛੱਡ ਕੇ ਜਾ ਰਹੇ ਹੋ ਤੁਹਾਡੇ ਬਿਨਾ ਸੀ ਕੀ ਕਰਾਂਗੇ ਕਿੱਥੇ ਜਾਵਾਂਗੇ ਮਹਿੰਦਰ ਨੇ ਪਿਆਰ ਨਾਲ ਉਹਨਾਂ ਨੂੰ ਸਮਝਾਉਂਦੇ ਹੋਏ ਕਿਹਾ ਤੁਸੀਂ ਮੇਰਾ ਇੱਥੇ ਹੀ ਇੰਤਜ਼ਾਰ ਕਰਿਓ ਮੈਂ ਕਿਤੇ ਜ਼ਿਆਦਾ ਦੂਰ ਨਹੀਂ ਜਾ ਰਿਹਾ ਤੇ ਨਾ ਹੀ ਉੱਥੇ ਜ਼ਿਆਦਾ देर ਰੁਕਾਂਗਾ ਬਸ ਥੋੜੀ ਦੇਰ ਚ ਵਾਪਸ ਆ ਜਾਵਾਂਗਾ ਇਹ ਕਹਿ ਕੇ ਮਹਿੰਦਰ ਨੇ ਹਿੰਮਤ ਕੀਤੀ ਤੇ ਨਦੀ ਵਿੱਚ ਕੁੱਦ ਗਿਆ ਤੇ ਇੰਦਰ ਰਾਜ ਵਿੱਚ ਪਹੁੰਚ ਗਿਆ ਜਦੋਂ ਮਹਿੰਦਰ ਨਦੀ ਵਿੱਚ ਕੁੱਦ ਕੇ ਗਾਇਬ ਹੋ ਜਾਂਦਾ ਹੈ ਤਾਂ ਕੁੱਤੇ ਨੇ ਚਿੰਤਾ ਕਰਦੇ ਹੋਏ ਬਿੱਲੀ ਨੂੰ ਕਿਹਾ ਹੁਣ ਅਸੀਂ ਕੀ ਕਰਾਂਗੇ ਮਾਲਕ ਦੇ ਬਿਨਾਂ ਅਸੀਂ ਕਿਵੇਂ ਰਹਾਂਗੇ ਬਿੱਲੀ ਨੇ ਕੁੱਤੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਮਾਲਕ ਨੇ ਸਾਨੂੰ ਇੱਥੇ ਹੀ ਇੰਤਜ਼ਾਰ ਕਰਨ ਨੂੰ ਕਿਹਾ ਹੈ ਤੇ ਸਾਨੂੰ ਉਹਨਾਂ ਦੀ ਗੱਲ ਮੰਨਣੀ ਚਾਹੀਦੀ ਹੈ ਤੋ ਖਾਂ ਦੀ ਚਿੰਤਾ ਨਾ ਕਰ ਮੈਂ ਨੇੜੇ ਤੇੜੇ ਦੇ ਘਰਾਂ ਚ ਜਾ ਕੇ ਸਾਡੇ ਦੋਵਾਂ ਲਈ ਖਾਣਾ ਲੈ ਆਵਾਂਗੀ ਇਹ ਕਹਿ ਕੇ ਬਿੱਲੀ ਖਾਣੇ ਦਾ ਇੰਤਜ਼ਾਮ ਕਰਨ ਚਲੀ ਗਈ ਇਸ ਤਰ੍ਹਾਂ ਕੁੱਤਾ ਤੇ ਬਿੱਲੀ ਦੋਨੋਂ ਉੱਥੇ ਰੁਕੇ ਤੇ ਆਪਣੇ ਮਾਲਕ ਮਹਿੰਦਰ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੇ ਤੇ ਇਕੱਠੇ ਮਿਲ ਕੇ ਸਮਾਂ ਕੱਟਣ ਲੱਗੇ ਜਦੋਂ ਵੀ ਬਿੱਲੀ ਖਾਣਾ ਲੈ ਕੇ ਆਉਂਦੀ ਤਾਂ ਉਹ ਦੋਨੋਂ ਵੰਡ ਕੇ ਖਾ ਲੈਂਦੇ ਤੇ ਇੱਕ ਦੂਜੇ ਨੂੰ ਖੂਬ ਸੰਭਾਲਦੇ ਇਸ ਤਰ੍ਹਾਂ ਦੋਵੇਂ ਆਰਾਮ ਨਾਲ ਉੱਥੇ ਰਹਿ ਰਹੇ ਸੀ ਤੇ ਮਹਿੰਦਰ ਦੇ ਵਾਪਸ ਆਉਣ ਦੀ ਆਸ ਵਿੱਚ ਸਮਾਂ ਬਤੀਤ ਕਰ ਰਹੇ ਸੀ ਜਦੋਂ 인ਦਰ ਰਾਜ ਨੂੰ ਪਤਾ ਲੱਗਿਆ ਕਿ ਉਸ ਦਾ ਪੁੱਤ ਸਹੀ ਸਲਾਮਤ ਵਾਪਸ ਆਇਆ ਹੈ ਤਾਂ ਉਹਨਾਂ ਨੇ ਉਸੇ ਵੇਲੇ ਆਪਣੇ ਪੁੱਤ ਤੇ ਉਸਦੇ ਅਜਨਬੀ ਸਾਥੀ ਮਹਿੰਦਰ ਨੂੰ ਦਰਬਾਰ ਵਿੱਚ ਪੇਸ਼ ਕਰਨ ਦਾ ਹੁਕਮ ਦਿੱਤਾ ਪਰ ਸਾਪਣੇ ਆਪਣੇ ਪਿਓ ਨੂੰ ਬੜੀ ਸਰਲਤਾ ਨਾਲ ਕਿਹਾ ਪਿਤਾ ਜੀ ਮੈਂ ਤੁਹਾਡੇ ਸਾਹਮਣੇ ਉਦੋਂ ਤੱਕ ਨਹੀਂ ਆ ਸਕਦਾ ਜਦ ਤੱਕ ਕਿ ਮੈਂ ਆਪਣੇ ਇਸ ਰੱਖੇਕ ਦਾ ਉਪਕਾਰ ਨਾ ਚੁਕਾ ਦੇਵਾਂ ਮਹਿੰਦਰ ਨੇ ਮੇਰੀ ਜਾਨ ਬਚਾਈ ਹੈ ਤੇ ਉਸ ਦੇ ਬਿਨਾ ਮੈਂ ਅੱਜ ਇੱਥੇ ਜਿਉਂਦਾ ਨਹੀਂ ਆ ਸਕਦਾ ਸੀ ਮੈਨੂੰ ਆਪਣੇ ਇਸ ਕਰਜ਼ੇ ਦਾ ਬਦਲਾ ਚੁਕਾਉਂ ਦਿਓ ਇਹ ਸੁਣ ਕੇ 인ਦਰ ਰਾਜ ਖੁਦ ਉੱਠੇ ਤੇ ਆਪਣੇ ਪੁੱਤ ਨੂੰ ਗਲੇ ਲਗਾ ਲਿਆ ਉਹਨਾਂ ਨੇ ਮਹਿੰਦਰ ਦਾ ਵੀ ਆਦਰਪੂਰਵਕ ਸਵਾਗਤ ਕੀਤਾ ਤੇ ਕਿਹਾ ਤੇਰੇ ਇਸ ਨੇਕ ਕੰਮ ਲਈ ਸਾਡਾ ਰਾਜ ਹਮੇਸ਼ਾ ਤੇਰਾ ਕਰਜ਼ਾ ਰਹੇਗਾ ਜੋ ਤੂੰ ਚਾਹੇ ਉਹ ਮੈਥੋਂ ਮੰਗ ਸਕਦਾ ਹੈ ਮਹਿੰਦਰ ਨੇ ਸੱਪ ਦੀ ਸਲਾਹ ਅਨੁਸਾਰ 인ਦਰ ਰਾਜ ਤੋਂ ਉਸਦੇ ਸੱਚੇ ਹੱਥ ਦੀ ਜਾਦੂਈ ਅੰਗੂਠੀ ਭਾਂਡਾ ਤੇ ਚਮਚਾ ਮੰਗ ਲਿਆ ਤੇ 인ਦਰ ਰਾਜ ਨੇ ਬਿਨਾਂ ਕੋਈ ਸੰਕੋਚ ਕੀਤੇ ਮਹਿੰਦਰ ਨੂੰ ਇਹ ਤਿੰਨੇ ਚੀਜ਼ਾਂ ਦੇ ਦਿੱਤੀਆਂ ਤੇ ਉਸ ਦਾ ਧੰਨਵਾਦ ਕੀਤਾ ਮਹਿੰਦਰ ਹੁਣ ਜਾਦੂਈ ਅੰਗੂਠੀ ਭਾਂਡਾ ਇਹ ਚਮਚੇ ਨੂੰ ਲੈ ਕੇ ਆਪਣੇ ਦੋਨੋਂ ਸਾਥੀ ਕੁੱਤੇ ਤੇ ਬਿੱਲੀ ਕੋਲ ਵਾਪਸ ਆਇਆ ਉਹ ਦੋਵੇਂ ਉਸ ਦਾ ਉੱਥੇ ਇੰਤਜ਼ਾਰ ਕਰ ਰਹੇ ਸੀ ਮਹਿੰਦਰ ਨੂੰ ਦੇਖ ਕੇ ਉਹ ਦੋਨੋਂ ਬਹੁਤ ਖੁਸ਼ ਹੋਏ ਤੇ ਸਭ ਨੇ ਆਪਣੇ ਆਪਣੇ ਅਨੁਭਵਾਂ ਨੂੰ ਇੱਕ ਦੂਜੇ ਨਾਲ ਸਾਂਝਾ ਕੀਤਾ ਮਹਿੰਦਰ ਨੇ ਉਹਨਾਂ ਨੂੰ ਇੰਦਰ ਰਾਜ ਦੀ ਰਾਜ ਦੇ ਆਪਣੇ ਅਨੁਭਵ ਦੀ ਕਹਾਣੀ ਸੁਣਾਈ ਫਿਰ ਮਹਿੰਦਰ ਨੇ ਸੋਚਿਆ ਕਿ ਕਿਉਂ ਨਾ ਇੰਨਾ ਜਾਦੂਈ ਚੀਜ਼ਾਂ ਦੀ ਸ਼ਕਤੀ ਨੂੰ ਪਰਖਿਆ ਜਾਵੇ ਸਭ ਤੋਂ ਪਹਿਲਾਂ ਉਸਨੇ ਅੰਗੂਠੀ ਦਾ ਜਾਦੂ ਅਜ਼ਮਾਉਣ ਦਾ ਵਿਚਾਰ ਕੀਤਾ ਉਸਨੇ ਮਨ ਹੀ ਮਨ ਇੱਕ ਸੋਨੇ ਸੁਨਾਰੇ ਵਾਲਾਂ ਵਾਲੀ ਕੁੜੀ ਦੀ ਤੇ ਇੱਕ ਵੱਡੇ ਮਕਾਨ ਦੀ ਇੱਛਾ ਪ੍ਰਗਟ ਕੀਤੀ ਜਿਵੇਂ ਹੀ ਉਸਨੇ ਇਹ ਇੱਛਾ ਕੀਤੀ ਤਾਂ ਇੱਕ ਸੋਹਣੀ ਕੁੜੀ ਜਿਹੋ ਜੀ ਉਸਨੇ ਸੋਚੀ ਸੀ ਤੇ ਇੱਕ ਵੱਡਾ ਮਕਾਨ ਉਸਦੇ ਸਾਹਮਣੇ ਪ੍ਰਗਟ ਹੋ ਗਿਆ ਫਿਰ ਉਸਨੇ ਭਾਂਡੇ ਤੇ ਚਮਚੇ ਦਾ ਜਾਦੂ ਅਜ਼ਮਾਉਣ ਦਾ ਸੋਚਿਆ ਤੇ ਉਸਨੇ ਕਿਹਾ ਮੇਰੇ ਲਈ ਸਭ ਤੋਂ ਸਵਾਦਿਸ਼ਟ ਭੋਜਨ ਪੇਸ਼ ਕਰੋ ਜਿਵੇਂ ਹੀ ਉਸਨੇ ਕਿਹਾ ਤਾਂ ਉਸ ਭਾਂਡੇ ਤੇ ਚਮਚੇ 'ਚ ਤਰ੍ਹਾਂ-ਤਰ੍ਹਾਂ ਦੇ ਸਵਾਦਿਸ਼ਟ ਖਾਣੇ ਪ੍ਰਗਟ ਹੋ ਗਏ ਇਹ ਦੇਖ ਕੇ ਸਭ ਦੇ ਮੂੰਹ ਵਿੱਚ ਪਾਣੀ ਆ ਗਿਆ ਇਸ ਤਰ੍ਹਾਂ ਮਹਿੰਦਰ ਤੇ ਉਸਦੇ ਸਾਥੀ ਕੁੱਤਾ ਤੇ ਬਿੱਲੀ ਸਾਰੇ ਇਕੱਠੇ ਮਿਲ ਕੇ ਰਹਿਣ ਲੱਗੇ ਉਹਨਾਂ ਕੋਲ ਹੁਣ ਜ਼ਿੰਦਗੀ ਦੀ ਹਰ ਸੁੱਖ ਸੁਵਿਧਾ ਸੀ ਰਹਿਣ ਲਈ ਸੋਹਣਾ ਮਕਾਨ ਸਾਥੀ ਦੇ ਰੂਪ ਵਿੱਚ ਵਫਾਦਾਰ ਦੋਸਤ ਤੇ ਖਾਣ ਲਈ ਵਧੀਆ ਭੋਜਨ ਉਹਨਾਂ ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਤੇ ਆਨੰਦ ਨਾਲ ਬੀਤ ਰਹੀ ਸੀ ਤੇ ਉਹ ਸਾਰੇ ਮਿਲ ਕੇ ਚੰਗੇ ਦਿਨ ਕੱਟ ਰਹੇ ਸੀ ਕਈ ਸਾਲ ਤੱਕ ਮਹਿੰਦਰ ਤੇ ਉਸਦੇ ਸਾਥੀ ਕੁੱਤਾ ਤੇ ਬਿੱਲੀ ਸੁਖਸ਼ਾਂਤੀ ਨੰਦ ਉਸ ਜਾਦੂਈ ਅੰਗੂਠੀ ਤੇ ਭਾਂਡੇ ਦੇ ਸਹਾਰੇ ਰਹਿੰਦੇ ਰਹੇ ਮਹਿੰਦਰ ਦੀ ਪਤਨੀ ਬਹੁਤ ਸੋਹਣੀ ਕੁੜੀ ਸੀ ਉਹ ਉਸਦੇ ਨਾਲ ਖੁਸ਼ਹਾਲ ਜੀਵਨ ਜੀ ਰਿਹਾ ਸੀ ਇੱਕ ਦਿਨ ਜਦੋਂ ਸਵੇਰੇ ਉਹ ਕੁੜੀ ਆਪਣੇ ਵਾਲ ਵਾ ਰਹੀ ਸੀ ਤਾ ਉਸਤੇ ਕੁਝ ਵਾਲ ਟੁੱਟ ਕੇ ਡਿੱਗ ਪਏ ਉਸਨੇ ਉਹਨਾਂ ਵਾਲਾਂ ਨੂੰ ਇੱਕ ਖੋਖਲੇ ਸਰਕੰਡੇ 'ਚ ਰੱਖਿਆ ਤੇ ਸਰਕੰਡੇ ਨੂੰ ਆਪਣੀ ਖਿੜਕੀ 'ਤੇ ហេਠਾਂ ਵਹਿ ਰਹੀ ਨਦੀ ਵਿੱਚ ਸੁੱਟ ਦਿੱਤਾ ਸਰਕੰਡਾ ਪਾਣੀ ਵਿੱਚ ਵਹਿੰਦਾ ਹੋਇਆ ਕਾਫੀ ਦੂਰ ਚਲਾ ਗਿਆ ਸੰਜੋਗ ਨਾਲ ਉਹ ਸਰਕੰਡਾ ਉਸੇ ਦੇਸ਼ ਦੇ ਰਾਜਾ ਦੇ ਪੁੱਤ ਦੇ ਹੱਥ ਲੱਗ ਗਿਆ ਰਾਜਕੁਮਾਰ ਨੇ ਉਸ ਸਰਕੰਡੇ ਨੂੰ ਚੁੱਕਿਆ ਤੇ ਉਤਸੁਕਤਾ ਨਾਲ ਉਸਨੂੰ ਖੋਲ੍ਹਿਆ ਜਿਵੇਂ ਹੀ ਉਸਨੇ ਉਸ ਸਰਕੰਡੇ ਚ ਰੱਖੇ ਸੁਨਹਿਰੀ ਵਾਲਾਂ ਨੂੰ ਦੇਖਿਆ ਤਾਂ ਉਹ ਉਹਨਾਂ ਵਾਲਾਂ ਨੂੰ ਦੇਖ ਕੇ ਮੰਤਰਮੁਗਧ ਹੋ ਗਿਆ ਉਹਨਾਂ ਵਾਲਾਂ ਦੀ ਸੁੰਦਰਤਾ ਨੇ ਉਸਨੂੰ ਐਨਾ ਪ੍ਰਭਾਵਿਤ ਕੀਤਾ ਕਿ ਉਹ ਉਸ ਅਣਜਾਨ ਕੁੜੀ ਦੇ ਪ੍ਰੇਮ ਵਿੱਚ ਟੁੱਟ ਗਿਆ ਉਹ ਮਹਿਲ 'ਚ ਆਪਣੇ ਕਮਰੇ ਵਿੱਚ ਬੰਦ ਹੋ ਗਿਆ ਉਸਨੂੰ ਹੁਣ ਨਾ ਭੁੱਖ ਲੱਗਦੀ ਸੀ ਤੇ ਨਾ ਹੀ ਪਿਆਸ ਲੱਗਦੀ ਸੀ ਉਹ ਬਸ ਹੁਣ ਉਸ ਕੁੜੀ ਦੇ ਖਿਆਲਾਂ ਵਿੱਚ ਗੁਆਚਿਆ ਰਹਿੰਦਾ ਸੀ ਤੇ ਉਸ ਨੂੰ ਦੇਖੇ ਬਿਨਾ ਉਸ ਨੂੰ ਚੈਨ ਨਹੀਂ ਆ ਰਿਹਾ ਸੀ। ਰਾਜਕੁਮਾਰ ਦੀ ਇਹ ਹਾਲਤ ਦੇਖ ਕੇ ਰਾਜਾ ਨੂੰ ਬਹੁਤ ਚਿੰਤਾ ਹੋਈ। ਉਹਨਾਂ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਉਹਨਾਂ ਦਾ ਪੁੱਤ ਬਿਮਾਰ ਪੈ ਜਾਵੇਗਾ ਤੇ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਉਹ ਜ਼ਿੰਦਗੀ ਭਰ ਬਿਨਾਂ ਵਿਆਹ ਦੇ ਰਹਿ ਜਾਵੇ। ਆਖਰ ਰਾਜਾ ਨੇ ਆਪਣੀ ਭੈਣ ਜੋ ਇੱਕ ਜਾਦੂਗਰਨੀ ਸੀ, ਤੋਂ ਸਲਾਹ ਲੈਣ ਦਾ ਫੈਸਲਾ ਕੀਤਾ। ਉਹ ਇੱਕ ਬੁੱਧੀਮਾਨ ਪਰ ਚਲਾਕ ਔਰਤ ਸੀ। ਉਸਨੇ ਆਪਣੇ ਭਤੀਜੇ ਦੀ حالت دیکھ کے راجا ਨੂੰ ਹੌਸਲਾ ਦਿੱਤਾ ਕਿ ਤੁਸੀਂ ਚਿੰਤਾ ਨਾ ਕਰੋ ਮੈਂ ਉਸ ਨਹਿਰੇ ਵਾਲਾਂ ਵਾਲੀ ਕੁੜੀ ਨੂੰ ਇੱਥੇ ਲੈ ਕੇ ਆਵਾਂਗੀ ਤੇ ਉਸ ਨੂੰ ਤੁਹਾਡੇ ਪੁੱਤ ਦੀ ਪਤਨੀ ਬਣਾਵਾਂਗੀ ਔਰਤ ਨੇ ਜਾਦੂ ਨਹੀਂ ਆਪਣੇ ਆਪ ਨੂੰ ਮਧੂਮੱਖੀ ਬਣਾ ਲਿਆ ਤੇ ਉੱਡ ਕੇ ਨਦੀ ਦੇ ਕਿਨਾਰੇ ਉਸ ਜਗ੍ਹਾ ਤੇ ਜਾ ਪਹੁੰਚੀ ਜਿੱਥੇ ਸੋਣੀ ਕੁੜੀ ਰਹਿੰਦੀ ਸੀ ਜਦ ਉਸਨੇ ਕੁੜੀ ਨੂੰ ਦੇਖਿਆ ਤਾਂ ਉਸਨੇ ਖੁਦ ਨੂੰ ਇੱਕ ਬੁੱਢੀ ਔਰਤ ਦੇ ਰੂਪ ਵਿੱਚ ਬਦਲ ਲਿਆ ਤੇ रोन ਦਾ ਨਾਟਕ ਕਰਨ ਲੱਗੀ ਕੁੜੀ ਨੇ ਉਸ ਬੁੱਢੀ ਨੂੰ ਦੇਖਿਆ ਤਾਂ ਉਸ ਬੁੱਢੀ ਔਰਤ ਨੇ ਉਸ ਨੂੰ ਕਿਹਾ ਤੀਏ ਮੈਂ ਤੇਰੀ ਚਾਚੀ ਹਾਂ ਤੈਨੂੰ ਸ਼ਾਇਦ ਨਹੀਂ ਕਿਉਂਕਿ ਤੇਰੇ ਜਨਮ ਤੋਂ ਬਾਅਦ ਮੈਂ ਇਹ ਦੇਸ਼ ਛੱਡ ਕੇ ਚਲੀ ਗਈ ਸੀ ਹੁਣ ਇੰਨੇ ਸਾਲਾਂ ਬਾਅਦ ਵਾਪਸ ਤੈਨੂੰ ਦੇਖਣ ਹੀ ਆਈ ਹਾਂ ਇਹ ਸੁਣ ਕੇ ਕੁੜੀ ਨੂੰ ਲੱਗਿਆ ਕਿ ਇਹ ਬੁੱਢੀ ਸੱਚਮੁੱਚ ਉਸਦੀ ਚਾਚੀ ਹੋ ਸਕਦੀ ਹੈ ਉਸਨੇ ਜਾਦੂਗਰਨੀ ਨੂੰ ਆਪਣੇ ਗਲੇ ਨਾਲ ਲਾਇਆ ਤੇ ਉਸ ਨੂੰ ਆਪਣੇ ਘਰ ਦੇ ਅੰਦਰ ਬੁਲਾ ਕੇ ਲੈ ਆਈ ਉਸ ਨੇ ਉਸ ਬੁੱਢੇ ਆਰਤ ਨੂੰ ਆਰਾਮ ਕਰਨ ਲਈ ਜਗ੍ਹਾ ਦਿੱਤੀ ਤੇ ਉਸ ਦੀ ਖੂਬ ਸੇਵਾ ਕੀਤੀ ਕੁੜੀ ਦੀ ਮਾਸੂਮੀਅਤ ਤੇ ਪਿਆਰ ਭਰੇ ਵਿਵਹਾਰ ਨੂੰ ਦੇਖ ਕੇ ਬੁੱਢੀ ਸੋਚਣ ਲੱਗੀ ਕਿ ਹੁਣ ਉਸ ਨੂੰ ਆਪਣੇ ਕੰਮ ਨੂੰ ਪੂਰਾ ਕਰਨਾ ਆਸਾਨ ਹੋ ਜਾਵੇਗਾ ਤੇ ਇਸ ਨੂੰ ਆਪਣੇ ਜਾਲ 'ਚ ਫਸਾ ਕੇ ਆਪਣੇ ਭਤੀਜੇ ਕੋਲ ਲੈ ਜਾਣਾ ਔਖਾ ਨਹੀਂ ਹੋਵੇਗਾ 3 ਦਿਨ ਤੱਕ ਆਰਾਮ ਨਾਲ ਉਸਦੇ ਘਰ 'ਚ ਰਹਿਣ ਤੋਂ ਬਾਅਦ ਜਾਦੂਗਰਨੀ ਨੇ ਆਪਣੀ ਯੋਜਨਾ ਦਾ ਅਗਲਾ ਕਦਮ ਚੱਕਿਆ ਇੱਕ ਦਿਨ ਉਸਨੇ ਉਸ ਕੁੜੀ ਨੂੰ ਕਿਹਾ ਤੀਏ ਤੇਰਾ ਪਤੀ ਅਕਸਰ ਸ਼ਿਕਾਰ ਤੇ ਜਾਂ ਦੂਜੇ ਕੰਮਾਂ ਵਿੱਚ ਵਿਅਸਤ ਰਹਿੰਦਾ ਹੈ ਤੇ ਘਰੋਂ ਬਾਹਰ ਰਹਿੰਦਾ ਹੈ ਤੇ ਉਸਦੀ ਜਾਦੂਈ ਅੰਗੂਠੀ ਤੇਰੇ ਕੋਲ ਹੋਣੀ ਚਾਹੀਦੀ ਹੈ ਤਾਂ ਜੋ ਉਹ ਗੁੰਮਣਾ ਹੋ ਜਾਵੇ ਜੇਕਰ ਅੰਗੂਠੀ ਤੇਰੇ ਕੋਲ ਹੋਵੇਗੀ ਤਾਂ ਉਹ ਸੁਰੱਖਿਅਤ ਰਹੇਗੀ ਕੁੜੀ ਨੂੰ ਆਪਣੀ ਚਾਚੀ ਦੀ ਗੱਲ ਸਹੀ ਲੱਗੀ ਤਾਂ ਉਸਨੇ ਆਪਣੇ ਪਤੀ ਮਹਿੰਦਰ ਤੋਂ ਅੰਗੂਠੀ ਮੰਗੀ ਤੇ ਮਹਿੰਦਰ ਨੇ ਬਿਨਾਂ ਕੁਝ ਸੋਚੇ ਆਪਣੀ ਪਤਨੀ ਨੂੰ ਅੰਗੂਠੀ ਦੇ ਦਿੱਤੀ ਅੰਗੂਠੀ ਮਿਲਨ ਤੋਂ ਬਾਅਦ ਜਾਦੂਗਰਨੀ ਨੇ ਤੀਰਜ ਨਾਲ ਇੱਕ ਦਿਨ ਦਾ ਇੰਤਜ਼ਾਰ ਕੀਤਾ ਅਗਲੇ ਦਿਨ ਉਸਨੇ ਕੁੜੀ ਨੂੰ ਕਿਹਾ ਮੈਨੂੰ ਉਹ ਜਾਦੂਈ ਅੰਗੂਠੀ ਇੱਕ ਵਾਰ ਦਿਖਾ ਤਾਂ ਸਹੀ ਮੈਂ ਦੇਖਣਾ ਚਾਹੁੰਦੀ ਹਾਂ ਕਿ ਇਹ ਕਿਸ ਤਰ੍ਹਾਂ ਦੀ ਅੰਗੂਠੀ ਹੈ ਉੜੀ ਨੇ ਬਿਨਾਂ ਕਿਸੇ ਸ਼ੱਕ ਦੇ ਅੰਗੂਠੀ ਆਪਣੀ ਚਾਚੀ ਨੂੰ ਦੇ ਦਿੱਤੀ ਤੇ ਜਿਵੇਂ ਹੀ ਜਾਦੂਗਰਨੀ ਦੇ ਹੱਥ 'ਚ ਉਹ ਅੰਗੂਠੀ ਆਈ ਉਸਨੇ ਉਸੇ ਵੇਲੇ ਆਪਣਾ ਅਸਲੀ ਰੂਪ ਬਣਾ ਲਿਆ ਤੇ ਮਧੂਮੱਖੀ ਬਣ ਕੇ ਅੰਗੂਠੀ ਲੈ ਕੇ ਉੱਥੋਂ ਉੱਡ ਗਈ ਤੇ ਤੇਜ਼ੀ ਨਾਲ ਰਾਜਾ ਦੇ ਮਹਿਲ ਪਹੁੰਚ ਗਈ ਜਿੱਥੇ ਰਾਜਕੁਮਾਰ ਆਪਣੀ ਉਦਾਸੀ ਵਿੱਚ ਡੁੱਬਿਆ ਹੋਇਆ ਸੀ ਮਹਿਲ ਪਹੁੰਚ ਕੇ ਜਾਦੂਗਰਨੀ ਨੇ ਰਾਜਕੁਮਾਰ ਨੂੰ ਕਿਹਾ ਉੱਠ ਮੇਰੇ ਬੱਚੇ ਹੋਂਤੇ ਨੂੰ ਉਦਾਸ ਹੋਣ ਦੀ ਜ਼ਰੂਰਤ ਨਹੀਂ ਹੈ ਜਿਸ ਸੁਨਹਿਰੇ ਵਾਲਾਂ ਵਾਲੀ ਕੁੜੀ ਲਈ ਤੂੰ ਐਨੇ ਦਿਨਾਂ ਤੋਂ ਦੁਖੀ ਹੈ ਹੁਣ ਉਹ ਤੇਰੇ ਕੋਲ ਆ ਚੁੱਕੀ ਹੈ ਇਹ ਦੇਖ ਇਹ ਉਹੀ ਜਾਦੂਈ ਅੰਗੂਠੀ ਹੈ ਜਿਸ ਨਾਲ ਤੂੰ ਉਸ ਨੂੰ ਇੱਥੇ ਬੁਲਾ ਸਕਦਾ ਹੈ ਰਾਜ ਕੁਮਾਰ ਸੁਣ ਕੇ ਬੇਹਦ ਖੁਸ਼ ਹੋ ਗਿਆ ਉਸਨੇ ਅੰਗੂਠੇ ਨੂੰ ਆਪਣੀ ਇੱਛਾ ਪ੍ਰਗਟ ਕੀਤੀ ਕਿ ਸੁਨਹਿਰੇ ਵਾਲਾਂ ਵਾਲੀ ਕੁੜੀ ਆਪਣੇ ਮਕਾਨ ਸਮੇਤ ਉੱਥੇ ਆ ਜਾਵੇ ਦੋਸਤੋ ਬਸ ਕੈਨ ਦੀ ਦੇਰ ਸੀ ਔ ਕੁੜੀ ਆਪਣੇ ਘਰ ਸਮੇਤ ਮਹਿਲ ਦੇ ਬਗੀਚੇ ਵਿੱਚ ਪ੍ਰਗਟ ਹੋ ਗਈ। ਰਾਜਕੁਮਾਰ ਉਸੇ ਵੇਲੇ ਉਸ ਮકાੰਜ জ্ঞাতਿ ਕੁੜੀ ਨੂੰ ਆਪਣਾ ਪਿਆਰ ਜਿਤਾਉਂਦੇ ਹੋਏ ਉਸਨੇ ਕਿਹਾ, ਮੈਂ ਤੇਰੇ ਬਿਨਾ ਜੀ ਨਹੀਂ ਸਕਦਾ। ਕਿਰਪਾ ਕਰਕੇ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਤੇ ਮੇਰੀ ਪਤਨੀ ਬਣ ਜਾ। ਕੁੜੀ ਨੇ ਜਦੋਂ ਖੁਦ ਨੂੰ ਰਾਜਕੁਮਾਰ ਦੇ ਮਹਿਲ ਵਿੱਚ ਪਾਇਆ ਤਾਂ ਉਹ ਘਬਰਾ ਗਈ। ਉਸਨੂੰ ਸਮਝ ਆ ਗਿਆ ਕਿ ਹੁਣ ਇੱਥੋਂ ਭਜਣਾ ਸੌਖਾ ਨਹੀਂ ਹੈ। ਫਿਰ ਉਸਨੇ ਸੋਚਿਆ ਕਿ ਜੇਕਰ ਉਹ ਰਾਜਕੁਮਾਰ ਤੋਂ ਸਮਾਂ ਮੰਗੇ ਤਾਂ ਸ਼ਾਇਦ ਉਸਨੂੰ ਮੌਕਾ ਮਿਲ ਜਾਵੇ ਉਸਨੇ ਕਿ ਯੋਜਨਾ ਬਣਾਈ ਤੇ ਰਾਜਕੁਮਾਰ ਨੂੰ ਕਿਹਾ ਠੀਕ ਹੈ ਮੈਂ ਤੁਹਾਡੀ ਗੱਲ ਮੰਨ ਲੈਂਦੀ ਹਾਂ ਪਰ ਮੈਂ ਇੱਕ ਮਹੀਨੇ ਬਾਅਦ ਹੀ ਤੁਹਾਡੇ ਨਾਲ ਵਿਆਹ ਕਰਨ ਨੂੰ ਤਿਆਰ ਹਾਂ ਉਦھر ਮਹਿੰਦਰ ਜਦੋਂ ਸ਼ਿਕਾਰ ਖੇਡ ਕੇ ਘਰ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਨਾ ਉਸਦਾ ਘਰ ਹੈ ਨਾ ਉਸਦੀ ਪਤਨੀ ਇਹ ਦੇਖ ਕੇ ਉਹ ਬਹੁਤ ਦੁਖੀ ਹੋ ਜਾਂਦਾ ਹੈ ਤੇ ਸੋਚਣ ਲੱਗਿਆ ਕਿ ਇਹ ਉਸ ਨਾਲ ਕੀ ਹੋਇਆ ਉਸ ਨੂੰ ਲੱਗਿਆ ਕਿ ਸਭ ਕੁਝ ਖਤਮ ਹੋ ਗਿਆ ਹੈ ਉਸ ਦੀ ਸਮਝ ਨਹੀਂ ਆ ਰਹੀ ਸੀ ਕਿ ਆਖਰਕਾਰ ਉਹ ਹੁਣ ਕੀ ਕਰੇ ਇਸੇ ਦੌਰਾਨ ਮਹਿੰਦਰ ਦੇ ਉਹ ਦੋਵੇਂ ਵਫਾਦਾਰ ਸਾਥੀ ਕੁੱਤਾ ਤੇ ਬਿੱਲੀ ਉੱਥੇ ਆ ਪਹੁੰਚੇ ਜਦੋਂ ਉਹਨਾਂ ਨੇ ਦੇਖਿਆ ਕਿ ਮਹਿੰਦਰ ਦਾ ਘਰ ਗਾਇਬ ਹੋ ਗਿਆ ਹੈ ਤਾਂ ਉਹ ਵੀ ਡਰ ਗਏ ਤੇ ਕਿਤੇ ਲੁਕ ਗਏ ਸੀ ਤੇ ਜਿਵੇਂ ਹੀ ਮਹਿੰਦਰ ਵਾਪਸ ਆਇਆ ਤਾਂ ਉਹ ਵੀ ਬਾਹਰ ਨਿਕਲ ਉਸ ਕੋਲ ਆਇਆ ਕੁੱਤੇ ਤੇ ਬਿੱਲੀ ਨੇ ਦੇਖਿਆ ਕਿ ਉਹਨਾਂ ਦਾ ਮਾਲਿਕ ਬਹੁਤ ਦੁਖੀ ਹੈ ਤਾਂ ਬਿੱਲੀ ਨੇ ਮਹਿੰਦਰ ਨੂੰ ਕਿਹਾ ਮਾਲਿਕ ਰੁਕੋ ਅਸੀਂ ਜਾਣਦੇ ਹਾਂ ਕਿ ਤੁਹਾਡੀ ਪ੍ਰੀਖਿਆ ਬਹੁਤ ਔਖੀ ਹੈ ਪਰ ਇਹ ਮੁਸ਼ਕਲ ਇਹੋ ਜਿਹੀ ਨਹੀਂ ਕਿ ਇਸ ਨੂੰ ਸੁਲਝਾਇਆ ਨਾ ਜਾ ਸਕੇ ਸਾਨੂੰ 1 ਮਹੀਨੇ ਦਾ ਸਮਾਂ ਦਿਓ ਅਸੀਂ ਦੋਨੋਂ ਤੁਹਾਡਾ ਘਰ ਤੇ ਤੁਹਾਡੀ ਪਤਨੀ ਲੱਭਣ ਵਿੱਚ ਤੁਹਾਡੀ ਮਦਦ ਕਰਾਂਗੇ ਮਹਿੰਦਰ ਨੇ ਥੋੜੀ ਉਮੀਦ ਭਰੀ ਨਜ਼ਰ ਨਾਲ ਆਪਣੇ ਵਫਾਦਾਰ ਸਾਥੀਆਂ ਵੱਲ ਦੇਖਿਆ ਤੇ ਬੋਲਿਆ ਠੀਕ ਹੈ ਜਾਓ ਭਗਵਾਨ ਤੁਹਾਡੀ ਮਦਦ ਕਰੇ ਮੇਰੀ ਪਤਨੀ ਨੂੰ ਵਾਪਸ ਲੈ ਕੇ आओ ਤਾਂ ਜੋ ਮੈਂ ਉਸ ਨੂੰ પાਕੇ ਜਿਸਕਾ ਕੁੱਤਾ ਤੇ ਬਿੱਲੀ ਉਸੇ ਵੇਲੇ ਆਪਣੇ ਮਿਸ਼ਨ ਤੇ ਨਿਕਲ ਪਏ ਉਹ ਦੋਨੋਂ ਬਿਨਾਂ ਰੁਕੇ ਉਸ ਜਗ੍ਹਾ ਵੱਲ ਭੱਜੇ ਜਾ ਰਹੇ ਸੀ ਜਿੱਥੇ ਉਹਨਾਂ ਨੂੰ ਯਕੀਨ ਸੀ ਕਿ ਮਹਿੰਦਰ ਦਾ ਘਰ ਤੇ ਉਸਦੀ ਪਤਨੀ ਹੋ ਸਕਦੀ ਹੈ ਕਾਫੀ ਕੋਸ਼ਿਸ਼ਾਂ ਤੋਂ ਬਾਅਦ ਉਹ ਮਹਿਲ ਦੇ ਕੋਲ ਪਹੁੰਚ ਗਏ ਜਿੱਥੇ ਰਾਜਕੁਮਾਰ ਨੇ ਮਹਿੰਦਰ ਦੇ ਘਰ ਤੇ ਉਸ ਦੀ ਪਤਨੀ ਦੋਨਾਂ ਨੂੰ ਆਪਣੇ ਮਹਿਲ ਚ ਰੱਖ ਲਿਆ ਸੀ ਬਿੱਲੀ ਨੇ ਕੁੱਤੇ ਨੂੰ ਕਿਹਾ ਸਾਨੂੰ ਇੱਥੇ ਥੋੜੀ ਸਾਵਧਾਨੀ ਵਰਤਨੀ ਚਾਹੀਦੀ ਹੈ ਇਹ ਕੰਮ ਸੌਖਾ ਨਹੀਂ ਹੈ ਸਾਡੇ ਮਾਲਿਕ ਦਾ ਘਰ ਤੇ ਉਸ ਦੀ ਪਤਨੀ ਦੋਨੋਂ ਹੀ ਰਾਜਾ ਨੇ ਆਪਣੇ ਕੋਲ ਰੱਖ ਲਈ ਹਨ ਮੈਂ ਅੰਦਰ ਜਾ ਕੇ ਮਾਲਕਨ ਨੂੰ ਦੇਖਦੀ ਹਾਂ ਤੋ ਇੱਥੇ ਹੀ ਇੰਤਜ਼ਾਰ ਕਰ ਕੁੱਤਾ ਉੱਥੇ ਰੁਕਿਆ ਤੇ ਬਿੱਲੀ ਹੌਲੀ ਦੇ ਨੇ ਮਹਿਲ ਦੀ ਦੀਵਾਰ ਤੇ ਚੜ ਕੇ ਉਸ ਕਮਰੇ ਦੀ ਖਿੜਕੀ ਤੱਕ ਪਹੁੰਚ ਗਈ ਜਿੱਥੇ ਉਹ ਸੋਹਣੀ ਕੁੜੀ ਉਦਾਸ ਬੈਠੀ ਹੋਈ ਸੀ ਕੁੜੀ ਨੇ ਖਿੜਕੀ ਤੇ ਬਿੱਲੀ ਨੂੰ ਦੇਖਿਆ ਤਾਂ ਤੁਰੰਤ ਪਹਿਚਾਨ ਲਿਆ ਤੇ ਉਸ ਨੂੰ ਦੇਖ ਕੇ ਉਹ ਖੁਸ਼ ਹੋਈ ਤੇ ਉਸ ਨੇ ਸਭ ਕੁਝ ਦੱਸ ਦਿੱਤਾ ਕਿ ਕਿਵੇਂ ਉਹ ਇੱਥੇ ਲਿਆਂਦੀ ਗਈ ਤੇ ਕਿਵੇਂ ਜਾਦੂਗਰਨੀ ਨੇ ਉਸ ਨੂੰ ਧੋਖਾ ਦਿੱਤਾ ਹੈ ਬਿੱਲੀ ਨੇ ਉਸ ਤੋਂ ਪੁੱਛਿਆ ਕਿ ਇੱਥੋਂ ਬਾਹਰ ਨਿਕਲਣ ਦਾ ਕੋਈ ਰਸਤਾ ਹੈ ਤਾਂ ਕੁੜੀ ਨੇ ਦੁਖੀ ਆਵਾਜ਼ ਵਿੱਚ ਕਿਹਾ ਇੱਥੋਂ ਭਜਣਾ ਮੁਸ਼ਕਲ ਹੈ ਉਸ ਜਾਦੂਗਰਨੀ ਨੇ ਮੇਰੀ ਅੰਗੂਠੀ ਵੀ ਖੋ ਲਈ ਹੈ ਤੇ ਉਸਨੇ ਉਸਨੂੰ ਆਪਣੇ ਢਿੱਡ ਵਿੱਚ ਨਿਗਲ ਲਿਆ ਹੈ ਬਿੱਲੀ ਨੇ ਕਿਹਾ ਜੇਕਰ ਉਹ ਅੰਗੂਠੀ ਉਸਦੇ ਢਿੱਡ ਵਿੱਚ ਹੈ ਤਾਂ ਮੈਂ ਉੱਥੋਂ ਉਸਨੂੰ ਕੱਢ ਲਾਵਾਂਗੀ ਇੱਕ ਵਾਰ ਅੰਗੂਠੀ ਮਿਲ ਜਾਵੇ ਤਾਂ ਸਭ ਕੁਝ ਵਾਪਸ ਮਿਲ ਸਕਦਾ ਹੈ ਇਹ ਕਹਿ ਕੇ ਬਿੱਲੀ ਖਿੜਕੀ ਤੋਂ ਥੱਲੇ ਕੁੱਦ ਗਈ ਤੇ ਜਾ ਕੇ ਮਹਿਲ ਦੇ ਬਗਲ ਇੱਕ ਚੂਹੇ ਦੀ ਖੱਡ 'ਚ ਜਾ ਕੇ ਪੈ ਜਾਂਦੀ ਹੈ। ਬਿੱਲੀ ਚੂਹੇ ਦੀ ਖੱਡ ਕੋਲ ਇਸ ਤਰ੍ਹਾਂ ਪਈ ਸੀ ਮੰਨੋ ਉਹ ਮਰੀ ਹੋਈ ਹੋਵੇ। ਸੰਜੋਗ ਨਾਲ ਚੂਹੇ ਦਾ ਇੱਕ ਵੱਡਾ ਜਲੂਸ ਉਧਰੋਂ ਗੁਜ਼ਰ ਰਿਹਾ ਸੀ। ਇਹ ਬारात ਚੂਹਿਆਂ ਦੇ ਰਾਜਾ ਦੇ ਸਭ ਤੋਂ ਵੱਡੇ ਪੁੱਤ ਦੇ ਵਿਆਹ ਦੀ ਸੀ ਤੇ ਬारात 'ਚ ਨੇੜੇ ਤੇੜੇ ਦੇ ਕਈ ਚੂਹੇ ਸ਼ਾਮਲ ਸੀ। ਬਿੱਲੀ ਨੇ ਦ੍ਰਿਸ਼ ਦੇਖਿਆ ਤਾਂ ਤੁਰੰਤ ਉਸਤੇ ਮਨ 'ਚ ਯੋਜਨਾ ਆਈ। ਉਸਨੇ ਸੋਚਿਆ ਕਿ ਜੇਕਰ ਉਹ ਵਿਆਹ ਵਾਲੇ ਚੂਹੇ ਨੂੰ ਫੜ ਲਵੇ ਤੇ ਚੂਹਿਆਂ ਦੀ ਮਦਦ ਲੈ ਲਵੇ ਤਾਂ ਉਹ ਜਾਦੂਗਰਨੀ ਦੇ ਢਿੱਡ ਵਿੱਚੋਂ ਅੰਗੂਠੀ ਕੜਵਾਉਣ ਚ ਸਫਲ ਹੋ ਸਕਦੀ ਹੈ ਜਿਵੇਂ ਹੀ ਚੂਹਿਆਂ ਦੀ ਬਰਾਤ ਉਸ ਕੋਲ ਆਈ ਤਾਂ ਬਿੱਲੀ ਉਹਨਾਂ ਸਾਹਮਣੇ ਕੁੱਦ ਪਈ ਤੇ ਦਹਾੜਨ ਲੱਗੀ ਸਾਰੇ ਚੂਹੇ ਉਸ ਦੀ ਦਹਾੜ ਨਾਲ ਘਬਰਾ ਗਏ ਬਿੱਲੀ ਨੇ ਵਿਆਹ ਵਾਲੇ ਚੂਹੇ ਤੇ ਛਪਟਾ ਮਾਰਿਆ ਤੇ ਉਹ ਬੁਰੀ ਤਰ੍ਹਾਂ ਡਰ ਗਿਆ ਤੇ ਚੀਕਣ ਲੱਗਿਆ ਕਿ ਮੈਨੂੰ ਛੱਡ ਦਿਓ ਇਹ ਦੇਖ ਕੇ ਬਾਕੀ ਸਾਰੇ ਚੂਹੇ ਜ਼ੋਰ-ਜ਼ੋਰ ਦੀ ਚੀਖਣ ਲੱਗੇ ਕਿ ਇਸ ਨੂੰ ਛੱਡ ਦਿਓ ਅੱਜ ਇਸ ਦਾ ਵਿਆਹ ਹੈ ਬਿੱਲੇ ਨੇ ਮੁਸਕਰਾਉਂਦੇ ਹੋਏ ਕਿਹਾ ਨਹੀਂ ਮੈਂ ਇਸ ਨੂੰ ਤਦ ਤੱਕ ਨਹੀਂ ਛੱਡਾਂਗੀ ਜਦ ਤੱਕ ਤੁਸੀਂ ਲੋਕ ਮੇਰਾ ਇੱਕ ਕੰਮ ਨਹੀਂ ਕਰੋਗੇ ਚੂਹਿਆਂ ਨੇ ਡਰਦੇ ਤੇ ਸਹੰਦੇ ਹੋਏ ਪੁੱਛਿਆ ਤੁਹਾਡਾ ਕੀ ਕੰਮ ਹੈ ਬਿੱਲੇ ਨੇ ਸਮਝਾਇਆ ਕਿ ਸਾਹਮਣੇ ਵਾਲੇ ਮਹਿਲ 'ਚ ਜਿੱਥੇ ਰਾਜਾ ਤੇ ਰਾਣੀ ਰਹਿੰਦੇ ਹਨ ਉੱਥੇ ਇੱਕ ਜਾਦੂਗਰਨੀ ਰਹਿੰਦੀ ਹੈ ਉਸਨੇ ਇੱਕ ਜਾਦੂਈ ਅੰਗੂਠੀ ਆਪਣੇ ਢੱਡ ਵਿੱਚ ਨਿਗਲ ਲਈ ਹੈ ਜੋ ਮੇਰੇ ਮਾਲਿਕ ਲਈ ਬਹੁਤ ਜ਼ਰੂਰੀ ਹੈ ਜੇਕਰ ਤੁਸੀਂ ਮੈਨੂੰ ਉਹ ਅੰਗੂਠੀ ਲਿਆ ਕੇ ਦੇ ਦੇਵੋ ਤਾਂ ਮੈਂ ਤੁਹਾਡੇ ਇਸ ਵਿਆਹ ਵਾਲੇ ਚੂਹੇ ਨੂੰ ਛੱਡ ਦੇਵਾਂਗੀ ਸਾਰੇ ਚੂਹਿਆਂ ਨੇ ਇੱਕ ਦੂਜੇ ਵੱਲ ਦੇਖਿਆ ਤੇ ਫਿਰ ਇੱਕ ਆਵਾਜ਼ ਵਿੱਚ ਬੁਲੇ ਠੀਕ ਹੈ ਅਸੀਂ ਤੁਹਾਨੂੰ ਉਹ ਅੰਗੂਠੀ ਲਿਆ ਕੇ ਦੇਵਾਂਗੇ ਚੂਹਿਆਂ ਨੇ ਆਪਣੀ ਯੋਜਨਾ ਬਣਾਈ ਤੇ ਜਾਦੂਗਰਨੀ ਦੇ ਕਮਰੇ ਵਿੱਚ ਚਲੇ ਗਏ ਅੱਧੀ ਰਾਤ ਨੂੰ ਜਦੋਂ ਜਾਦੂਗਰ ਦੀ ਕੁੜੀ ਨੀਂਦ ਵਿੱਚ ਖਰਾਟੇ ਲੈ ਰਹੀ ਸੀ ਤਾਂ ਇੱਕ ਚੂਹਾ ਉਸਦੇ ਬਿਸਤਰ ਦੇ ਕਰੀਬ ਜਾਂਦਾ ਹੈ ਤੇ ਉਸਦੇ ਮੂੰਹ ਤੇ ਚੜ ਜਾਂਦਾ ਹੈ ਜਿਵੇਂ ਹੀ ਉਸਨੇ ਆਪਣੇ ਖਰਾਟਿਆਂ ਵਿੱਚ ਮੂੰਹ ਖੋਲ੍ਹਿਆ ਤਾਂ ਚੂਹੇ ਨੇ ਆਪਣੀ ਪੂੰਛ ਨੂੰ ਉਸਦੇ ਗਲ ਵਿੱਚ ਦਿੱਤਾ ਜਿਸ ਨਾਲ ਉਸ ਨੂੰ ਜ਼ੋਰ ਦੀ ਖਾਂਗ ਆਈ ਖਾਂਗ ਦੇ ਝਟਕੇ ਨਾਲ ਅੰਗੂਠੀ ਉਸਦੇ ਮੂੰਹ ਤੋਂ ਬਾਹਰ ਆ ਕੇ ਫਰਸ਼ ਤੇ ਡਿੱਗ ਪਈ ਤੇ ਚੂਹਿਆਂ ਨੇ ਫੁਰਤੀ ਨਾਲ ਅੰਗੂਠੀ ਨੂੰ ਆਪਣੇ ਮੂੰਹ ਵਿੱਚ ਦਬਾਇਆ ਤੇ ਤੇਜ਼ੀ ਨਾਲ ਉੱਥੋਂ ਭੱਜੇ ਤੇ ਅੰਗੂਠੀ ਚੂਹਿਆਂ ਦੇ ਰਾਜਾ ਨੂੰ ਸੌਂਪ ਦਿੱਤੀ ਜੋ ਅੰਗੂਠੀ ਲੈ ਕੇ ਬਿੱਲੀ ਕੋਲ ਜਾਂਦਾ ਹੈ ਜਿਵੇਂ ਹੀ ਬਿੱਲੀ ਨੂੰ ਅੰਗੂਠੀ ਮਿਲਦੀ ਹੈ ਤਾਂ ਉਸਨੇ ਵਿਆਹ ਵਾਲੇ ਚੂਹੇ ਨੂੰ ਛੱਡ ਦਿੱਤਾ ਬਿੱਲੀ ਅੰਗੂਠੀ ਲੈ ਕੇ ਕੁੱਤੇ ਕੋਲ ਆਈ ਕੁੱਤਾ ਤੇ ਬਿੱਲੀ ਆਪਣੇ ਮਾਲਕ ਮਹਿੰਦਰ ਕੋਲ ਅੰਗੂਠੀ ਲੈ ਕੇ ਜਾਣ ਦੀ ਜਲਦੀ ਵਿੱਚ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਅੰਗੂਠੀ ਮਹਿੰਦਰ ਦੀ ਸਾਰੀਆਂ ਗੁੰਮੀਆਂ ਹੋਈਆਂ ਚੀਜ਼ਾਂ ਨੂੰ ਵਾਪਸ ਲਿਆ ਸਕਦੀ ਹੈ। ਇਹ ਸੋਚ ਉਹ ਤੇਜ਼ੀ ਨਾਲ ਰਸਤਾ ਤੈਅ ਕਰਦੇ ਜਾ ਰਹੇ ਸੀ। ਇਹ ਰਸਤੇ 'ਚ ਉਹਨਾਂ ਨੇ ਇੱਕ ਨਦੀ ਪਾਰ ਕਰਨੀ ਸੀ। ਬਿੱਲੀ ਨੂੰ ਤੈਰਨਾ ਨਹੀਂ ਆਉਂਦਾ ਸੀ। ਇਸ ਲਈ ਕੁੱਤੇ ਨੇ ਬਿੱਲੀ ਨੂੰ ਆਪਣੀ ਪਿੱਠ 'ਤੇ ਬਿਠਾਇਆ ਤੇ ਨਦੀ ਪਾਰ ਕਰਨ ਲੱਗਿਆ। ਦੋਵੇਂ ਨਦੀ ਪਾਰ ਕਰਕੇ ਆਪਣੇ ਮਾਲਕ ਮਹਿੰਦਰ ਕੋਲ ਪਹੁੰਚ ਗਏ। ਜਦੋਂ ਉਹ ਆਪਣੇ ਮਾਲਕ ਮਹਿੰਦਰ ਕੋਲ ਪਹੁੰਚੇ ਤਾਂ ਉਸ ਨੂੰ ਦੁਖੀ ਤੇ ਨਿਰਾਸ਼ ਦੇਖ ਕੇ ਬਿੱਲੀ ਨੇ ਉਸ ਦੇ ਕੋਲ ਜਾ ਕੇ ਹੌਲੀ ਦੇ ਨੇ ਅੰਗੂਠੀ ਰੱਖ ਦਿੱਤੀ ਮਹਿੰਦਰ ਨੇ ਜਿਵੇਂ ਹੀ ਅੰਗੂਠੀ ਦੇਖੀ ਉਸ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਉਹ ਖੁਸ਼ੀ ਨਾਲ ਇੱਕਦਮ ਨੱਚ ਉੱਠਿਆ ਤੇ ਉਸੇ ਵੇਲੇ ਉਹ ਅੰਗੂਠੀ ਨਾਲ ਆਪਣੇ ਗੁੰਮੇ ਹੋਏ ਘਰ ਤੇ ਪਤਨੀ ਨੂੰ ਵਾਪਸ ਬੁਲਾਉਣ ਦੀ ਇੱਛਾ ਪ੍ਰਗਟ ਕਰਨ ਲੱਗਾ ਮਹਿੰਦਰ ਦੇ ਇੱਛਾ ਕਰਦੇ ਹੀ ਉਸ ਦੀ ਸੋਹਣੀ ਪਤਨੀ ਦਾਕਰ ਉਸ ਦੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ ਸਭ ਕੁਝ ਪਹਿਲਾ ਜਿਹਾ ਖੁਸ਼ਹਾਲ ਹੋ ਜਾਂਦਾ ਹੈ ਤੇ ਚਾਰੇ ਬੜੇ ਆਨੰਦ ਨਾਲ ਫਿਰ ਤੋਂ ਰਹਿਣ ਲੱਗੇ ਇੱਕ ਜਗ੍ਹਾ ਬੈਠ ਕੇ ਕੁੱਤਾ ਤੇ ਬਿੱਲੀ ਆਪਸ ਵਿੱਚ ਗੱਲਾਂ ਕਰਨ ਲੱਗੇ ਕੁੱਤਾ ਕਹਿਣ ਲੱਗਿਆ ਭਰਾਵਾ ਸਾਡੇ ਮਾਲਕ ਨੇ ਸਾਨੂੰ ਖਰੀਦ ਕੇ ਸਾਡੀ ਜਾਨ ਬਚਾ ਕੇ ਸਾਨੂੰ ਆਪਣੀ ਜ਼ਿੰਦਗੀ ਨਾਲ ਜੋੜ ਲਿਆ ਸੀ ਉਸੇ ਦਾ ਨਤੀਜਾ ਹੈ ਜੋ ਅੱਜ ਅਸੀਂ ਆਪਣੇ ਮਾਲਕ ਦੇ ਬਹੁਤ ਕੰਮ ਆਏ ਹਰ ਵਿਅਕਤੀ ਨੂੰ ਔਖੇ ਵੇਲੇ ਇਸ ਤਰ੍ਹਾਂ ਦੇ ਲੋਕਾਂ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਜਿ ਜੋੜ ਕੇ ਰੱਖਣਾ ਚਾਹੀਦਾ ਹੈ ਜੋ ਮੁਸ਼ਕਲ ਆਉਣ ਤੇ ਤੁਹਾਡੇ ਨਾਲ ਖੜੇ ਹੋ ਸਕਣ ਤੁਹਾਡੀ ਮਦਦ ਕਰ ਸਕਣ ਇਸ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਚਾਹੇ ਕਿੰਨੀ ਵੀ ਨਰਾਜ਼ਗੀ ਹੋ ਜਾਵੇ ਕਿੰਨੇ ਵੀ ਅਨਬਨ ਹੋ ਜਾਵੇ ਇਹਨਾਂ ਤਿੰਨ ਲੋਕਾਂ ਨਾਲ ਹਮੇਸ਼ਾ ਬਣਾ ਕੇ ਰੱਖਣਾ ਔਖੇ ਵੇਲੇ ਇਹੀ ਕੰਮ ਆਉਂਦੇ ਹਨ ਇਹ ਤਿੰਨ ਲੋਕ ਕੌਣ ਹਨ ਜੋ ਕਿਸੇ ਵੀ ਹਾਲਤ 'ਚ ਤੁਹਾਡੇ ਨਾਲ ਖੜੇ ਰਹਿੰਦੇ ਹਨ ਤੇ ਜਿਨ੍ਹਾਂ ਨਾਲ ਹਮੇਸ਼ਾ ਚੰਗੇ ਸਬੰਧ ਬਣਾਏ ਰੱਖਣੇ ਚਾਹੀਦੇ ਹਨ ਤਾਂ ਧਿਆਨ ਦਿਓ ਨੰਬਰ 1 ਸੱਚਾ ਦੋਸਤ ਸੱਚਾ ਦੋਸਤ ਜ਼ਿੰਦਗੀ 'ਚ ਸਭ ਤੋਂ ਵੱਡਾ ਸਹਾਰਾ ਹੁੰਦਾ ਹੈ ਚਾਹੇ ਮੁਸ਼ਕਲ ਕਿੰਨੀ ਵੀ ਵੱਡੀ ਕਿਉਂ ਨਾ ਹੋਵੇ ਸੱਚਾ ਦੋਸਤ ਹਮੇਸ਼ਾ ਬਿਨਾਂ ਸ਼ਰਤ ਦੇ ਤੁਹਾਡਾ ਸਾਥ ਦਿੰਦਾ ਹੈ ਉਹ ਨਾ ਸਿਰਫ ਚੰਗੇ ਸਮੇਂ ਵਿੱਚ ਨਾਲ ਰਹਿੰਦਾ ਹੈ ਸਗੋ ਓਕੇ ਸਮਝਵੀ ਨਾਲ ਖੜਾ ਰਹਿੰਦਾ ਹੈ ਤੇ ਤੁਹਾਨੂੰ ਸਲਾਹ ਤੇ ਸਮਰਥਨ ਦੇਣ ਲਈ ਹਰ ਹਾਲਤ ਵਿੱਚ ਤਿਆਰ ਰਹਿੰਦਾ ਹੈ ਸੱਚੇ ਦੋਸਤ ਨਾਲ ਲੜਾਈ ਝਗੜਾ ਜਾਂ ਨਾਰਾਜ਼ਗੀ ਹੋ ਸਕਦੀ ਹੈ ਪਰ ਉਹ ਦੋਸਤੀ ਦੇ ਗੂੜੇ ਰਿਸ਼ਤੇ ਨੂੰ ਨਹੀਂ ਤੋੜਦਾ ਨੰਬਰ 2 ਪਰਵਾਰਕ ਮੈਂਬਰ ਜਿਵੇਂ ਭਰਾ ਜਾਂ ਪੈਨ ਦੋਸਤੋ ਪਰਿਵਾਰ ਉਹ ਹੈ ਜਿਸ ਤੇ ਜ਼ਿੰਦਗੀ ਦਾ ਢਾਂਚਾ ਖੜਾ ਹੁੰਦਾ ਹੈ ਮਾਂ ਪਿਓ ਪਰਾਪੈਨ ਜੇ ਕੋਈ ਕਰੀਬੀ ਰਿਸ਼ਤੇਦਾਰ ਸਭ ਤੋਂ ਚੰਗੇ ਤੇ ਸੱਚੇ ਦੋਸਤ ਹੋ ਸਕਤੇ ਹਨ ਜ਼ਿੰਦਗੀ ਵਿੱਚ ਕਿੰਨੀਆਂ ਵੀ ਦੂਰੀਆਂ ਜਨ ਨਿਰਾਜ਼ਗੀ ਹੋ ਜਾਵੇ ਕੜਹਾਵਾ ਹਟ ਜਾਵੇ ਪਰਵਾਰ ਦਾ ਰਿਸ਼ਤਾ ਬਹੁਤ ਡੂੰਗਾ ਤੇ ਸਥਾਈ ਹੁੰਦਾ ਹੈ ਇਹ ਰਿਸ਼ਤੇ ਸਾਨੂੰ ਆਤਮਿਕ ਤੇ ਭਾਵਨਾਤਮਕ ਸਹਾਰਾ ਦਿੰਦੇ ਹਨ ਪਰਿਵਾਰ ਹੀ ਉਹ ਟਿਕਾਣਾ ਹੈ ਜਿੱਥੇ ਔਕੇ ਸਮੇਂ 'ਚ ਵਿਅਕਤੀ ਸਭ ਤੋਂ ਪਹਿਲਾਂ ਵਾਪਸ ਆਉਂਦਾ ਹੈ ਕੀ ਪਰਿਵਾਰ ਦੇ ਮੈਂਬਰ ਬਿਨਾਂ ਕਿਸੇ ਇੱਛਾ ਦੇ ਮਦਦ ਲਈ ਤਿਆਰ ਰਹਿੰਦੇ ਹਨ ਨੰਬਰ 3 ਗੁਰੂ ਗੁਰੂ ਇੱਕ ਇਹੋ ਜਿਹਾ ਵਿਅਕਤੀ ਹੈ ਜੋ ਸੋਚ, ਮਨ ਤੇ ਭਾਵਨਾਵਾਂ ਨੂੰ ਮਜ਼ਬੂਤ ਬਣਾਉਣ 'ਚ ਮਦਦ ਕਰਦਾ ਹੈ ਉਹ ਇੱਕ ਖਾਸ ਦੋਸਤ ਹੁੰਦਾ ਹੈ ਇਹ ਦੋਸਤ ਕੋਈ ਧਾਰਮਿਕ ਗੁਰੂ ਅਧਿਆਪਕ ਜਾਂ ਕੋਈ ਵੀ ਵਿਅਕਤੀ ਹੋ ਸਕਦਾ ਹੈ ਜੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀ ਇਹ ਚੰਗੀ ਸੋਚ ਲਿਆਉਂਦਾ ਹੈ। ਇਹੋ ਜਿਹੇ ਦੋਸਤ ਤੁਹਾਨੂੰ ਚੰਗੇ ਰਸਤੇ ਤੇ ਚੱਲਣ ਲਈ ਪ੍ਰੇਰਿਤ ਕਰਦਾ ਹੈ ਤੇ ਮੁਸ਼ਕਲ ਸਮੇਂ 'ਚ ਤੁਹਾਡਾ ਹੌਂਸਲਾ ਵਧਾਉਂਦਾ ਹੈ। ਉਹਨਾਂ ਦਾ ਸਾਥ ਬਣਾਏ ਰੱਖਣਾ ਤੁਹਾਡੇ ਮਨ ਨੂੰ ਸ਼ਾਂਤੀ ਤੇ ਭਾਵਨਾਵਾਂ ਲਈ ਹਮੇਸ਼ਾ ਚੰਗਾ ਰਹੇਗਾ। ਇਹਨਾਂ ਤਿੰਨਾਂ ਦੋਸਤਾਂ ਦਾ ਮਹੱਤਵ ਬਹੁਤ ਜ਼ਿਆਦਾ ਹੁੰਦਾ ਹੈ। ਜ਼ਿੰਦਗੀ 'ਚ ਸਮੇਂ ਦੇ ਨਾਲ ਉਤਾਰ ਚੜਾਵ ਆਉਂਦੇ ਰਹਿੰਦੇ ਹਨ ਤੇ ਤਿੰਨ ਦੋਸਤ ਤੁਹਾਡੇ ਆਤਮ ਵਿਸ਼ਵਾਸ ਤੇ ਉਮੀਦ ਨੂੰ ਬਨਾਏ ਰੱਖਣ ਵਿੱਚ ਮਦਦਗਾਰ ਹੁੰਦੇ ਹਨ ਚਾਹੇ ਕਿਸੇ ਵੀ ਸਥਿਤੀ ਦੀ ਨਰਾਜ਼ਗੀ ਹੋ ਜਾਵੇ ਦੂਰੀਆਂ ਪੈ ਜਾਣ ਇਨ੍ਹਾਂ ਰਿਸ਼ਤਿਆਂ ਨਾਲ ਹਮੇਸ਼ਾ ਜੁੜ ਕੇ ਰਹਿਣਾ ਚਾਹੀਦਾ ਹੈ ਇਹ ਮੁਸ਼ਕਲ ਸਮੇਂ 'ਚ ਬਹੁਤ ਕੰਮ ਆਉਂਦੇ ਹਨ ਤਾਂ ਦੋਸਤੋ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਕਿਹੋ ਜਿਹੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ ਤਦ ਤੱਕ ਲਈ ਆਪਣਾ ਖਿਆਲ ਰੱਖਣਾ ਧੰਨਵਾਦ